ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurmehar boutique ਤੋਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਆਂਗੇ, ਉਹ ਪਹਿਲਾਂ ਤਾਂ ਕੁਝ ਵਰਕ ਵਾਲੇ ਸੂਟ ਦਿਖਾਵਾਂਗੇ ਤੁਹਾਨੂੰ, ਤੇ ਉਸ ਤੋਂ ਬਾਅਦ ਜੋ ਆਪਣਾ ਆਫਰ ਪ੍ਰਾਈਸ ਚੱਲ ਰਹੇ ਨੇਗੇ ਬੁਟੀਕ ਵਾਲੀਆਂ ਭੈਣਾਂ ਲਈ, ਦੁਕਾਨਦਾਰਾਂ ਲਈ, ਜਾਂ ਫਿਰ ਜੋ ਭੈਣਾਂ ਨਵਾਂ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇਗੀਆਂ, ਉਹਨਾਂ ਦੇ ਲਈ ਆਪਾਂ ਬਹੁਤ ਸੋਹਣੇ ਪੀਸ ਨੇ ਜਿਹੜੇ ਤਿੰਨ ਤਿੰਨ ਮੀਟਰ ਦੇ ਪੀਸ ਲੈ ਕੇ ਆਏ ਆ। ਉਹ ਆਪਾਂ ਗਲਾਸ ਸਿਲਕ ਦੇ ਵਿੱਚ, ਤੇ ਉਸ ਤੋਂ ਬਾਅਦ ਆਪਾਂ ਔਰਗੰਜਾ ਸ਼ਿਮਰ ਦੇ ਵਿੱਚ, ਕਰਸ਼ ਦੇ ਵਿੱਚ, ਕੁਲਫੀ ਸਿਲਕ ਦੇ ਵਿੱਚ, ਮੈਲਨ ਸਿਲਕ ਦੇ ਵਿੱਚ ਐਂਡ ਜੋਰਜੱਟ ਦੇ ਵਿੱਚ। ਉਹ ਆਪਾਂ ਜਿੱਦਾਂ ਛੇ ਮੀਟਰ ਦਾ ਪੀਸ, ਤਿੰਨ ਮੀਟਰ ਦਾ ਪੀਸ ਦੋ ਸੌ ਰੁਪਏ ਦਾ ਰਹੂਗਾ ਜੀ। ਤਿੰਨ ਮੀਟਰ ਦਾ ਪੀਸ ਦੋ ਸੌ ਰੁਪਏ ਦਾ, ਛੇ ਮੀਟਰ ਦਾ ਪੂਰਾ ਸੂਟ, ਕਿਉਂਕਿ ਪੰਜ ਮੀਟਰ ਦਾ ਬਣਦਾ, ਸਗੋਂ ਦੀ ਐਕਸਟਰਾ ਹੀ ਤੁਹਾਨੂੰ ਮੀਟਰ ਮਿਲ ਰਿਹਾ ਹੈਗਾ। ਚਾਰ ਸੌ ਰੁਪਏ ਦੇ ਵਿੱਚ ਪੂਰਾ ਸੂਟ ਮਿਲੂਗਾ। ਕੱਲ੍ਹ ਵੀ ਬਹੁਤ ਵਧੀਆ ਰਿਸਪੌਂਸ ਰਿਹਾ ਭੈਣਾਂ ਦਾ, ਅੱਜ ਸਵੇਰ ਤੋਂ ਵੀ ਬਹੁਤ ਵਧੀਆ ਰਿਸਪੌਂਸ ਰਿਹਾ ਭੈਣਾਂ ਦਾ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੁਛ ਵਰਕ ਵਾਲੇ ਸੂਟ ਵੀ ਦਿਖਾ ਦਈਏ। ਕਈ ਦਿਨਾਂ ਤੋਂ ਆਪਾਂ ਵਰਕ ਵਾਲੇ ਸੂਟ ਨਹੀਂ ਅਪਲੋਡ ਕਰ ਪਾਏ ਹੈਗੇ ਕੱਟ ਪੀਸਾਂ ਕਰਕੇ, ਇਸ ਲਈ ਅੱਜ ਆਪਾਂ ਜੋ ਪਹਿਲਾਂ ਸਭ ਤੋਂ ਦਿਖਾਵਾਂਗੇ ਬਰਾਸ਼ੋ ਦੇ। ਇਹ ਆਪਣੇ ਕੋਲੇ ਬਰਾਸ਼ੋ ਦੇ ਸੂਟ ਨੇ ਜੀ, ਤੇ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈ। ਤੇ ਉਸ ਤੋਂ ਬਾਅਦ ਉੱਤੇ ਦੇਖੋ ਵੈਲਵਟ ਦਾ ਇਹਦੇ ਉੱਤੇ ਪ੍ਰਿੰਟ ਹੋਇਆ ਹੋਇਆ। ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਹੈ ਜੀ ਲਗਾਈ ਸੀਗੀ, ਆਪਾਂ ਨੇ ਇਹ ਰਸਟ ਜੇ ਕਲਰ ਦੀ ਬਾਟਮ ਲਗਾਈ ਸੀ ਇਹਦੇ ਨਾਲ। ਮੈਂ ਇਹਦੇ ਉੱਤੇ ਆਪਾਂ ਇੱਦਾਂ ਵਰਕ ਕਰਵਾਇਆ, ਦੇਖੋ ਕਿੰਨਾ ਸੋਹਣਾ ਇਹਦੇ ਉੱਤੇ ਵਰਕ ਹੋਇਆ ਹੈਗਾ। ਬਰਾਸ਼ੋ ਦੀ ਇਹ ਕਰੇਪ, ਪਿਓਰ ਕਰੇਪ ਦੀ ਬਾਟਮ ਲਗਾਈ ਹੈ ਜੀ ਆਪਾਂ ਨੇ, ਪਿਓਰ ਕਰੇਪ ਦੀ ਬਾਟਮ ਲਗਾਈ ਹੈ, ਹੈਵੀ ਵਰਕ ਕਰਵਾਇਆ ਆਪਾਂ ਇਹਦੇ ਨਾਲ। ਇਹ ਕੰਟਰਾਸਟ ਮੈਨੂੰ ਇੱਕ ਅਲੱਗ ਜਿਹਾ ਕੰਟਰਾਸਟ ਲੱਗਿਆ ਸੀਗਾ, ਮੈਂ ਬਲੈਕ ਨਾਲੋਂ ਕੁਛ ਹਟ ਕੇ, ਜੇ ਜੇ ਕਿਸੇ ਨੇ ਜਿੱਦਾਂ ਹਲਦੀ ਵਗੈਰਾ ਦੇ ਲਈ, ਪ੍ਰੋਗਰਾਮ ਦੇ ਲਈ ਪਾਉਣਾ ਤਾਂ ਪਾ ਸਕਦੇ ਹੋ। ਮੈਰਿਜ ਵਗੈਰਾ ਦੇ ਵਿੱਚ, ਛੋਟੇ ਮੋਟੇ ਫੰਕਸ਼ਨ, ਕਿੱਟੀ ਪਾਰਟੀਜ਼ ਵਗੈਰਾ ਹੈ ਨਾ, ਗੁਰਦੁਆਰਾ ਸਾਹਿਬ ਜਾਣ ਦੇ ਲਈ ਇੱਦਾਂ ਦੇ ਸੂਟ ਬਹੁਤ ਸੋਹਣੇ ਵਧੀਆ ਲੱਗਦੇ ਨੇ। ਅਤੇ ਜਿਹੜਾ ਆਪਾਂ ਦੁਪੱਟਾ ਇਹਦੇ ਨਾਲ, ਉਹ ਵੀ ਟੈਬੀ ਸਿਲਕ ਦਾ ਦੁਪੱਟਾ ਹੀ ਰੈਡੀ ਕਰਵਾਵਾਂਗੇ ਆਪਾਂ ਇਹਦੇ ਨਾਲ ਟਾਈ ਡਾਈ ਦਾ। ਸਾਰੇ ਸਾਰੇ ਕਲਰ ਪਵਾ ਕੇ ਤੁਹਾਨੂੰ ਇਹ ਸੂਟ ਰੈਡੀ ਕਰਕੇ ਦਿਖਾਵਾਂਗੇ ਆਪਾਂ। ਸਟੀਚਿੰਗ ਤੋਂ ਬਾਅਦ ਆਪਾਂ ਇਹ ਸੂਟ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਦਾ ਲੱਗਦਾ। ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੋਰ ਅਵੇਲੇਬਲ ਨੇਗੇ, ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਐਜ਼ ਟੀਜ਼ ਲੈਣਾ ਚਾਹੁੰਦੇ ਹੋ। ਇਹ ਵੀ ਬਹੁਤ ਹੀ ਪਿਆਰਾ ਕਲਰ ਹੈ, ਪਿੰਕ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਤੇ ਇਹਦੇ ਨਾਲ ਆਪਾਂ ਨੇ ਪਿੰਕ ਹੀ ਬਾਟਮ ਲਾਈ ਹੈ। ਬਾਕੀ ਤੁਹਾਡੀ ਆਪਣੀ ਚੁਆਇਸ ਰਹੂਗੀ ਜੀ ਵੀ ਤੁਸੀਂ ਜੇ ਗ੍ਰੀਨ ਲਗਵਾਉਣੀ ਹੈ ਜਾਂ ਫਿਰ ਮੈਰੂਨ ਕਲਰ ਦੀ ਲਗਵਾਉਣੀ ਹੈ ਤਾਂ ਉਹ ਵੀ ਲਗਵਾ ਸਕਦੇ ਹੋ। ਇਹਦੇ ਨਾਲੋਂ ਮੈਨੂੰ ਜ਼ਿਆਦਾ ਪਿੰਕ ਅੱਛੀ ਲੱਗੀ ਸੀ, ਇਹ ਪਿੰਕ ਅੱਛੀ ਲੱਗੀ ਸੀ, ਇਸ ਲਈ ਆਪਾਂ ਨੇ, ਕਿਉਂਕਿ ਇਹਦੇ ਉੱਤੇ ਜਿਹੜੇ ਡਾਰਕ ਕਲਰ ਦਾ ਇਹ ਵਰਕ ਹੋ ਸਕਦਾ। ਇੱਕ ਪਹਿਲਾਂ ਆਪਾਂ ਨੇ ਸੂਟ ਰੈਡੀ ਕਰਵਾ ਕੇ ਦਿੱਤਾ ਸੀ, ਇਹਦੇ ਵਿੱਚੋਂ ਆਪਾਂ ਨੇ ਪੈਚ ਲੈ ਕੇ ਨਾ ਇਹ ਪੈਚ ਹੀ ਬਾਟਮ ਦੇ ਉੱਤੇ ਲਗਵਾਤਾ ਸੀ, ਤਾਂ ਉਹ ਤੁਸੀਂ ਪੈਚ ਵੀ ਲਗਵਾ ਸਕਦੇ ਹੋਗੇ। ਇਹੀ ਪੈਚ ਲੈ ਕੇ ਸ਼ਰਟ ਦੇ ਵਿੱਚੋਂ ਉਹੀ ਪੈਚ ਆਪਾਂ ਬਾਟਮ ਦੇ ਉੱਤੇ ਲਗਵਾ ਸਕਦੇ ਹਾਂਗੇ। ਤੇ ਜਿਹੜਾ ਆਪਣੇ ਕੋਲੇ ਥਰਡ ਕਲਰ ਹੈ, ਥਰਡ ਵੀ ਆਪਣੇ ਕੋਲੇ ਮਸਟਰਡ ਜਿਹਾ ਕਲਰ ਹੈ ਜੀ। ਇਹਦੇ ਨਾਲ ਆਪਾਂ ਨੇ ਪਰਪਲ ਕਲਰ ਦੀ ਬਾਟਮ ਲਗਵਾਈ ਹੈ, ਪਰਪਲ ਕਲਰ ਦੀ ਬਾਟਮ ਲਗਾਈ ਹੈ ਰੋ ਸਿਲਕ ਦੀ। ਤੇ ਉਸ ਤੋਂ ਬਾਅਦ ਤੇ ਇਹਦੇ ਉੱਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਜੇ ਤੁਸੀਂ ਮਸਟਰਡ ਕਲਰ ਦੀ ਹੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਇਹ ਥੋੜ੍ਹਾ ਜਿਹਾ ਹਟ ਕੇ ਤਾਂ ਰਸਟ ਜਿਹਾ ਕਲਰ ਹੈ, ਤਾਂ ਮਸਟਰਡ ਕਲਰ ਦੀ ਬਾਟਮ ਲਾ ਕੇ ਵੀ ਤੁਹਾਨੂੰ ਦੇਵਾਂਗੇ ਆਪਾਂ। ਬਾਕੀ ਜਿੱਦਾਂ ਮੈਨੂੰ, ਬਾਕੀ ਆਪਦਾ ਆਪਦਾ ਟੇਸਟ ਹੁੰਦਾ ਜੀ, ਹੈ ਨਾ, ਕੋਈ ਕਿੱਦਾਂ ਲਾਈਕ ਕਰਦਾ, ਕੋਈ ਕਿੱਦਾਂ ਲਾਈਕ ਕਰਦਾ। ਮੈਨੂੰ ਇੱਦਾਂ ਕੰਟਰਾਸਟ ਜ਼ਿਆਦਾ ਅੱਛਾ ਲੱਗਿਆ, ਇਸ ਲਈ ਮੈਂ ਕੰਟਰਾਸਟ 'ਚ ਹੀ ਬਾਟਮ ਜ਼ਿਆਦਾ ਲਾ ਕੇ ਦਿੰਦੀ ਹੁੰਦੀ ਹੈਗੀ। ਬਾਕੀ ਤੁਸੀਂ ਆਪਦੇ ਟੇਸਟ ਅਨੁਸਾਰ ਵੀ ਲੈ ਸਕਦੇ ਹੋ। ਇਹ ਆਪਣੇ ਜਿਹੜੇ ਬਰਾਸ਼ੋ ਦੇ ਸੂਟ ਸੀਗੇ, ਇਹ ਤੁਹਾਨੂੰ ਮੈਂ ਦਿਖਾ ਦਿੱਤੇ ਨੇਗੇ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ, ਇਹ ਤਾਂ ਜੀ ਦੇਖੋ ਹੈ ਨਾ, ਇਹ ਸੂਟ ਤਾਂ ਨਹੀਂ ਆਪਾਂ ਦੇ ਸਕਦੇ, ਇਹ ਸੋਲਡ ਹੈਗਾ, ਬਟ ਇਹ ਦੋ ਸੂਟ ਆਪਣੇ ਕੋਲ ਅਵੇਲੇਬਲ ਨੇ। ਇਹਨਾਂ 'ਤੇ ਤੁਸੀਂ ਵਰਕ ਕਰਵਾ ਸਕਦੇ ਹੋ ਅਤੇ ਹਲਕਾ ਵਰਕ ਕਰਵਾ ਸਕਦੇ ਹੋ, ਜਿੱਦਾਂ ਇਹ ਹੈਵੀ ਵਰਕ ਆ ਗਿਆ, ਸੇਮ ਕਰਵਾ ਸਕਦੇ ਹੋ। ਜੇ ਕੋਈ ਤੁਸੀਂ ਆਪਣਾ ਡਿਜ਼ਾਈਨ ਭੇਜਣਾ ਚਾਹੁੰਦੇ ਹੋ, ਉਹ ਕਰਵਾ ਸਕਦੇ ਹੋ। ਜੇ ਤੁਸੀਂ ਇੱਦਾਂ ਪੈਚ ਵਰਕ ਦਾ ਵੀ ਆਪਾਂ, ਮੈਂ ਤੁਹਾਨੂੰ ਇੱਕ ਵੀਡੀਓ ਅਪਲੋਡ ਕਰੂੰਗੀ। ਆਪਣੇ ਕੋਲ ਇੱਕ ਪੈਚ ਵਰਕ ਦਾ ਸੂਟ ਵੀ ਹੋਇਆ ਸੀਗਾ ਸੇਮ ਬਲੈਕ ਕਲਰ 'ਤੇ, ਉਹਨਾਂ ਨੇ ਬਲੈਕ ਦੇ ਨਾਲ ਤਾਂਬਾ, ਸੌਰੀ, ਸਿਲਵਰ ਕਲਰ ਦੀ ਉਹ ਲਗਵਾਈ ਸੀ, ਸਕਿਨ ਸਿਲਵਰ 'ਚ ਕਲਰ ਦੀ ਬਾਟਮ ਲਗਵਾਈ ਸੀ, ਉਹਦੇ ਉੱਤੇ ਪੈਚ ਵਰਕ ਹੋਇਆ ਸੀਗਾ। ਉਹ ਵੀ ਤੁਸੀਂ ਲਗਵਾ ਸਕਦੇ ਹੋਗੇ। ਜਿੱਦਾਂ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉੱਦਾਂ ਹੀ ਆਪਣੇ ਤੋਂ ਲਗਵਾ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਉਹ ਨੈਕਸਟ ਸੂਟ ਆਪਣਾ ਰਹੂਗਾ ਜੀ, ਨੈਕਸਟ ਸੂਟ ਆਪਣਾ ਰਹੂਗਾ ਜੀ, ਦੇਖੋ ਇਹ ਸ਼ਿਮਰ ਬੰਦੇਜ ਦੇ ਉੱਤੇ, ਜੋ ਵੀ ਬਹੁਤ ਹੀ ਜ਼ਿਆਦਾ ਟਰੈਂਡਿੰਗ ਦੇ ਵਿੱਚ ਸੋਫਟ ਵਾਲੀ ਸ਼ਿਮਰ ਰਹੂਗੀ। ਇਹ ਨਾ ਕਸਟਮਰ ਵੱਲੋਂ ਭੇਜਿਆ ਗਿਆ ਆਪਾਂ ਨੂੰ ਉਹ ਸੀਗਾ, ਡਿਜ਼ਾਈਨ ਸੀਗਾ, ਸੇਮ ਟੂ ਸੇਮ ਆਪਾਂ ਨੇ ਉਵੇਂ ਦਾ ਬਣਾਇਆ। ਮੈਂ ਪਿੱਕ ਵੀ ਨਾਲ ਜ਼ਰੂਰ ਲਾਉਂਗੀ ਜੋ ਕਸਟਮਰ ਵੱਲੋਂ ਆਪਾਂ ਨੂੰ ਭੇਜੀ ਗਈ ਸੀ ਬੰਦੇਜ ਵਾਲੇ ਸੂਟ ਦੇ ਉੱਤੇ। ਅਤੇ ਜਿੱਦਾਂ ਉਹਨਾਂ ਨੇ ਕਿਹਾ ਸੀਗਾ ਪਰਪਲ ਹੈ, ਇਹਦੇ ਵਿੱਚ ਜੋ ਬੂਟੀ ਬਣੀ ਹੋਈ ਹੈ, ਪਰਪਲ ਸ਼ੇਡਿੰਗ ਵਾਲਾ ਹੀ ਫਲਾਵਰ ਦੇਣਾ। ਇੱਦਾਂ ਹੀ ਆਪਾਂ ਫਲਾਵਰ ਦੀ, ਅਤੇ ਇੱਥੇ ਨੈਕ ਆਊਗਾ ਜੀ, ਇੱਥੇ ਆਊਗਾ ਨੈਕ, ਇਹ ਚੈਸਟ ਦੇ ਉੱਤੇ ਆਊਗਾ, ਜਿੱਦਾਂ ਇੱਕ ਹੈ ਨਾ ਜੈਕਟ ਦੀ ਤਰ੍ਹਾਂ ਜੋਕ 'ਤੇ ਬਣੂਗਾ ਅਤੇ ਨਾਲ ਜਰੀ ਦਾ ਵਰਕ ਹੋਇਆ। ਇੱਦਾਂ ਦੇਖੋ ਕਿੰਨੇ ਪੈਨਲ ਜਾ ਰਹੇ ਨੇਗੇ, ਇੱਕ ਨਹੀਂ ਹੈਗਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਕਲੀਆਂ ਜਾ ਰਹੀਆਂ ਨੇ ਇੱਦਾਂ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੋ ਰੈਡੀ ਹੋਇਆ ਹੈਗਾ। ਅਤੇ ਇਹਦੀ ਬਾਟਮ ਦੇ, ਸੌਰੀ, ਇਹਦੀ ਜਿਹੜੀ ਸਲੀਵ ਹੈ, ਸਲੀਵਸ ਦੇ ਉੱਤੇ ਵੀ ਡਬਲ ਡਬਲ ਵਰਕ ਹੋਇਆ। ਪਹਿਲਾਂ ਤਾਂ ਇੱਦਾਂ ਹੋਇਆ ਹੈਗਾ ਇਹਦੇ ਉੱਤੇ ਵਰਕ ਅਤੇ ਨਾਲ ਨਾਲ ਇਹਦਾ ਜਰੀ ਦਾ ਹੋਇਆ ਹੈਗਾ, ਇਹਦਾ ਜਰੀ ਦਾ ਵੀ ਵਰਕ ਹੋਇਆ, ਇੱਦਾਂ ਹੀ ਦੂਸਰੀ ਉਹਦੇ ਉੱਤੇ ਹੋਇਆ ਹੈਗਾ। ਅਤੇ ਇਹਦਾ ਜਿਹੜਾ ਆਪਣੀ ਬਾਟਮ ਹੈ, ਬਾਟਮ ਇਹ ਰਹੂਗੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਬਹੁਤ ਸੋਹਣਾ ਜਿਹੜਾ ਸੂਟ ਹੈ ਬਣ ਕੇ ਆਪਣਾ ਰੈਡੀ ਹੋਇਆ ਹੈਗਾ, ਇੱਕ ਪਾਰਟੀ ਵੇਅਰ ਸੂਟ ਰੈਡੀ ਹੋਇਆ ਹੈਗਾ। ਇਹ ਪਟਿਆਲੇ ਤੋਂ ਇੱਕ ਆਪਣੇ ਭੈਣ ਨੇ, ਉਹਨਾਂ ਨੇ ਇਹ ਸੂਟ ਰੈਡੀ ਕਰਵਾਇਆ ਹੈਗਾ ਅਤੇ ਉਹਨਾਂ ਦਾ ਸੂਟ ਇਹ ਜਾ ਰਿਹਾ ਹੈਗਾ। ਹਜੇ ਤੱਕ ਮੈਂ ਉਹਨਾਂ ਨੂੰ ਪਿੱਕ ਨਹੀਂ ਭੇਜੀ, ਉਹਨਾਂ ਨੂੰ ਬਹੁਤ ਜ਼ਿਆਦਾ ਕਾਹਲੀ ਸੀਗੀ ਇਸ ਗੱਲ ਦੀ ਵੀ ਸਾਨੂੰ ਪਿੱਕ ਜ਼ਰੂਰ ਭੇਜੋ, ਬਟ ਮੈਂ ਹੁਣ ਨਾਲ ਦੀ ਨਾਲ ਹੀ ਅਪਲੋਡ ਕਰੂੰਗੀ, ਉਹ ਵੀ ਦੇਖਣਗੇ। ਉਹਨਾਂ ਦਾ ਸੂਟ ਐਜ਼ it is ਬਣਿਆ, ਜਿੱਦਾਂ ਉਹਨਾਂ ਨੇ ਮੈਨੂੰ ਪਿੱਕ ਸੈਂਡ ਕੀਤੀ ਸੀਗੀ, ਸੇਮ ਹੀ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹੈਗੀ, ਜੇ ਤੁਸੀਂ ਐਜ਼ it is design ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਹੋਰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ। ਇਹਦੇ ਵਿੱਚ ਆਪਣੇ ਕੋਲੇ ਪੀਚ ਪਿੰਕ ਜਿਹਾ ਸ਼ੇਡ ਹੈਗਾ ਗਾ, ਇਹ ਸ਼ੇਡ ਵੀ ਆਪਣੇ ਕੋਲੇ ਹੈਗੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਣੇ ਕੋਲੇ ਮਹਿੰਦੀ ਸ਼ੇਡ ਹੈਗੇ। ਡਿਜ਼ਾਈਨਿੰਗ ਸਾਰਿਆਂ ਦੀ ਅਲੱਗ-ਅਲੱਗ ਰਹੂਗੀ। ਮਹਿੰਦੀ ਸ਼ੇਡ ਹੈਗਾ ਤੇ ਉਸ ਤੋਂ ਬਾਅਦ ਤੇ ਆਪਣੇ ਕੋਲੇ ਮਸਟਰਡ ਕਲਰ ਹੈਗੇ ਤੇ ਆਪਣੇ ਕੋਲੇ ਸਾਰੇ ਕਲਰ ਅਵੇਲੇਬਲ। ਇਹ ਓਨਲੀ ਸ਼ਰਟ ਹੈ ਜੀ, ਇਹ ਪੂਰਾ ਸੂਟ ਨਹੀਂ ਹੈਗਾ, ਓਨਲੀ ਸ਼ਰਟ ਹੈ। ਇਹਦੇ ਨਾਲ ਤੁਸੀਂ ਪਲੇਨ ਸ਼ਿਮਰ ਦੀ ਬਾਟਮ ਲਗਵਾ ਸਕਦੇ ਹੋਗੇ, ਪਲੇਨ ਸ਼ਿਮਰ ਦੀ ਬਾਟਮ ਲਗਵਾ ਸਕਦੇ ਹੋਗੇ ਇਹਦੇ ਨਾਲ। ਸੇਮ ਕਲਰ, ਬੇਸ ਕਲਰ ਵੀ ਡਾਈ ਕਰਵਾ ਕੇ ਦੇ ਦਾਂਗੇ। ਜੇ ਆਫ ਵਾਈਟ ਲਗਵਾਉਣੀ ਹੈ ਤਾਂ ਆਫ ਵਾਈਟ ਵੀ ਲਗਵਾ ਸਕਦੇ ਹੋਗੇ ਤੁਸੀਂ। ਤੇ ਉਸ ਤੋਂ ਬਾਅਦ ਆਪਣੇ ਕੋਲ ਇੱਕ ਇਹ ਕਲਰ ਹੈਗੇ। ਸ਼ੇਡ ਕਈ ਹੈਗੇ ਨੇ ਇਹਦੇ ਵਿੱਚ, ਤੁਸੀਂ ਵਰਕ ਜਿੱਦਾਂ ਦਾ ਕਹੋਗੇ ਅਸੀਂ ਕਰਵਾ ਕੇ ਦੇਵਾਂਗੇ। ਦੇਖੋ ਕਿੰਨਾ ਪਿਆਰਾ ਚੈਰੀ ਜਿਹਾ ਸ਼ੇਡ ਹੈਗਾ ਇਹ, ਬੜਾ ਸੋਹਣਾ ਸ਼ੇਡ ਹੈ ਇਹ ਵੀ। ਤੇ ਉਸ ਤੋਂ ਬਾਅਦ ਆ ਗਿਆ ਜੀ ਬਲੂ ਸ਼ੇਡ, ਬਲੂ ਫਰੋਜੀ ਜਿਹਾ ਸ਼ੇਡ। ਇਹਦੇ ਵਿੱਚ ਥੋੜਾ ਲਾਈਟ ਆ ਰਿਹਾ, ਥੋੜਾ ਹਲਕਾ ਜਿਹਾ ਡਾਰਕ ਹੈ। ਬਹੁਤ ਹੀ ਜ਼ਿਆਦਾ ਵਧੀਆ ਸ਼ੇਡ ਹੈ, ਬਹੁਤ ਸੋਹਣੇ ਸੂਟ ਨੇਗੇ। ਤੇ ਇਹ ਕਲਰ ਆਪਣੇ ਕੋਲ ਇਹਦੇ ਵਿੱਚ ਅਵੇਲੇਬਲ ਹੈਗੇ ਨੇਗੇ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋਗੇ। ਤੇ ਵਰਕ ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਜੇ ਤੁਸੀਂ ਸੇਮ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਆਪਣੀ ਪਸੰਦ ਦੀ ਪਿਕ ਭੇਜ ਕੇ ਸੇਮ ਕਰਵਾ ਸਕਦੇ ਹੋ। ਜਿੱਦਾਂ ਤੁਸੀਂ ਕਹੋਗੇ ਅਸੀਂ ਉਵੇਂ ਕਰਵਾਵਾਂਗੇ। ਜੇ ਤੁਸੀਂ ਸਾਡੇ ਤੇ ਛੱਡ ਦਿਓ ਤਾਂ ਅਸੀਂ ਆਪਣੇ ਹਿਸਾਬ ਨਾਲ ਤੁਹਾਨੂੰ ਡਿਜ਼ਾਈਨ ਬਣਵਾ ਕੇ ਦੇਵਾਂਗੇ। ਤੇ ਇਹ ਅੱਜ ਦੇ ਆਪਣੇ ਵਰਕ ਵਾਲੇ ਸੂਟ ਰਹੇ ਤੇ ਇਹਨਾਂ ਦੇ ਨਾਲ ਜੋ ਸਟੱਫ ਆਪਣੇ ਕੋਲੇ ਅਵੇਲੇਬਲ ਹੈ ਉਹ ਰਿਹਾ। ਤੇ ਹੁਣ ਤੋਂ ਇਸ ਤੋਂ ਬਾਅਦ ਜੋ ਆਪਣੀ ਨੈਕਸਟ ਵੀਡੀਓ ਆਊਗੀ, ਉਹ ਆਊਗੀ ਜੀ ਘੱਟ ਪੀਸਾਂ ਦੇ ਉੱਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਾਂ ਸਾਰਾ ਹੀ ਡਿਟੇਲਿੰਗ ਦਿੱਤੀ ਹੁੰਦੀ ਹੈ, ਫੈਬਰਿਕ ਦੀ ਡਿਟੇਲਿੰਗ ਦਿੱਤੀ ਹੁੰਦੀ ਹੈ, ਵਰਕ ਦੀ ਡਿਟੇਲਿੰਗ ਦਿੱਤੀ ਹੁੰਦੀ ਹੈ, ਹਰ ਤਰ੍ਹਾਂ ਦੀ ਮਟੀਰੀਅਲ ਜੋ ਹੁੰਦਾ ਹੈਗਾ ਉਹ ਆਪਾਂ ਡਿਟੇਲ ਦਿੰਨੇ ਆ ਵੀਡੀਓ ਦੇ ਵਿੱਚ। ਤੇ ਉਸ ਤੋਂ ਬਾਅਦ ਆਪਣਾ ਮੈਂ ਨੰਬਰ ਦੱਸਣਾ ਚਾਹੂੰਗੀ, ਨੌਂ ਅੱਠ ਪੰਜ ਪੰਜ ਜ਼ੀਰੋ ਨੌਂ ਤਿੰਨ ਦੋ ਨੌਂ ਤਿੰਨ ਆਪਣਾ ਨੰਬਰ ਹੈ। ਇਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਐਜ਼ it is suit ਵੀ ਮੰਗਵਾ ਸਕਦੇ ਹੋ, ਓਨਲੀ ਵਰਕ ਕਰਵਾ ਸਕਦੇ ਹੋ। ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਸਾਰੇ ਵਰਕ ਆਪਣੇ ਕੋਲੇ ਅਵੇਲੇਬਲ ਨੇ। ਸਟੀਚਿੰਗ ਅਵੇਲੇਬਲ ਹੈ। ਜਿੱਦਾਂ ਦਾ ਵੀ ਤੁਸੀਂ ਸੂਟ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ, ਲਹਿੰਗਾ, ਗਰਾਰਾ, ਸ਼ਰਾਰਾ, ਜੋ ਵੀ ਤੁਸੀਂ ਕਹੋਗੇ ਅਸੀਂ ਉੱਦਾਂ ਦਾ ਤੁਹਾਨੂੰ ਸੂਟ ਸਟਿਚ ਕਰਕੇ ਦੇਵਾਂਗੇ, ਪੈਂਟ ਪਲਾਜ਼ੋ ਵਗੈਰਾ। ਤੇ ਆਪਣਾ ਪੁਰਾਣਾ ਜੋ ਚੈਨਲ ਸੀਗਾ ਉਹ ਹੈਕ ਹੋ ਗਿਆ ਸੀਗਾ, ਕਿਸੇ ਨੇ ਹੈਕ ਕਰਤਾ ਸੀ, ਇਸ ਲਈ ਆਪਣਾ ਇਹ ਜਿਹੜਾ ਨਵਾਂ ਚੈਨਲ ਹੈ Gurmehar boutique ਤੇਰਾਂ ਤੇਰਾਂ, ਇਹਦੇ ਉੱਤੇ ਆਪਣੀਆਂ ਵੀਡੀਓ ਡੇਲੀ ਅਪਲੋਡ ਹੋ ਰਹੀਆਂ ਨੇ। ਇਸ ਚੈਨਲ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰੀਆਂ ਭੈਣਾਂ ਤੱਕ ਆਪਣਾ ਇਹ ਚੈਨਲ ਪਹੁੰਚ ਸਕੇ ਤੇ ਉਹ ਵੀ ਆਪਣੇ ਜੋ ਘੱਟ ਪ੍ਰਾਈਜ਼ ਵਾਲੇ ਸੂਟ ਨੇ ਇਹਨਾਂ ਦਾ ਫਾਇਦਾ ਉਠਾ ਸਕਣ। Thank you ਜੀ।